Sir, petition ਦੇ ਵਿੱਚ ਪੰਜ ਪਾਰਟੀਆਂ ਬਣਾਈਆਂ ਸੀ। ਸਟੇਟ ਆਫ ਪੰਜਾਬ, ਦੂਜੀ party C Punjab State S C Commission through its chairman official capacity ਦੇ ਵਿੱਚ, ਤੀਜਾ ਚੇਅਰਮੈਨ ਸਾਹਿਬ ਨੂੰ ਬਾਈ ਨੇਮ ਪਾਰਟੀ ਬਣਾਇਆ ਸੀ ਗੜੀ ਸਾਹਿਬ ਨੂੰ, ਚੌਥੇ ਹਰਭਜਨ ਜੀ ਨੂੰ ਬਣਾਇਆ ਸੀ, ਪੰਜਵੇਂ ਐਸਐਸਪੀ ਨੂੰ ਜਿਨ੍ਹਾਂ ਨੂੰ ਕਮਿਸ਼ਨ ਨੇ ਸੱਦਿਆ ਸੀ, ਐਸਐਸਪੀ ਰੂਰਲ ਅੰਮ੍ਰਿਤਸਰ। ਇੱਥੇ ਇਸ਼ੂ ਸਾਡੇ ਇਹ ਸੀ ਕਿ ਕਮਿਸ਼ਨ ਦੇ ਚੇਅਰਮੈਨ ਨੇ ਆਪਦੀ ਦੋਸਤੀ ਲੁਕਾਉਂਦਿਆਂ ਹੋਇਆਂ ਰਿਸਪੋਂਡੈਂਟ ਨੰਬਰ ਚਾਰ ਜਿਹੜੇ ਹਰਭਜਨ ਜੀ ਨੇ, ਉਹਨਾਂ ਨਾਲ ਦੋਸਤੀ ਲੁਕੋਈ ਔਰ ਸੂ ਮੋਟੋ ਨੋਟਿਸ ਕੱਢਿਆ, ਜਿਹੜੀ ਪ੍ਰੋਸੀਡਿੰਗ ਉਹ ਇਨੀਸ਼ੀਏਟ ਨਹੀਂ ਕਰ ਸਕਦੇ। ਇੱਕ ਕੁਆਸੀ ਜੁਡੀਸ਼ੀਅਲ ਅਥਾਰਟੀ ਦੇ ਵਿੱਚ ਬੰਦਾ ਜਦੋਂ ਐਕਟ ਕਰਦਾ ਹੈ, ਉਹ ਇੱਕ ਜੱਜ ਵਾਂਗੂ ਐਕਟ ਕਰਦਾ ਹੈ। ਤੇ ਜਦੋਂ ਜੱਜ ਵਾਂਗੂ ਐਕਟ ਕਰ ਰਹੇ ਹੁੰਦੇ ਆ ਤੇ ਆਪਦੇ ਕਿਸੇ ਵੀ ਦੋਸਤ ਜਾਂ ਜਾਣਕਾਰ ਦਾ ਕੇਸ ਉਹ ਸੁਣ ਨਹੀਂ ਸਕਦੇ। ਸੋ ਇਸ ਕੇਸ ਦੇ ਵਿੱਚ ਸਾਡਾ ਗ੍ਰੀਵੈਂਸ ਇਹ ਸੀ ਕਿ ਉਹਨਾਂ ਨੇ ਆਪਦੇ ਬਹੁਤ ਕਰੀਬੀ ਦੋਸਤ ਦਾ, ਔਰ ਅਸੀਂ ਉਹ ਪ੍ਰੂਫ ਵੀ ਨਾਲ ਲਾਇਆ ਹੈ ਕਿ ਇਹਨਾਂ ਦੀ ਦੋਸਤੀ ਦਾ ਸਾਨੂੰ ਆਹ ਪ੍ਰੂਫ ਮਿਲਿਆ ਹੈ, ਔਰ ਉਹ ਗੜੀ ਸਾਹਿਬ ਦੇ ਫੇਸਬੁੱਕ ਪੇਜ ਤੇ ਹੀ ਸੀ ਪੁਰਾਣਾ, ਉੱਥੋਂ ਹੀ ਲੈ ਕੇ ਅਸੀਂ ਔਰ ਹੋਰ ਥਾਵਾਂ ਤੋਂ ਅਸੀਂ ਕੱਢਿਆ, ਸੋਸ਼ਲ ਮੀਡੀਆ ਤੇ ਵੀ ਕੱਢਿਆ ਤੇ ਉਹ ਫੇਸਬੁੱਕ ਵਾਲਾ ਵੀ ਦੂਜਾ ਪ੍ਰੂਫ ਦੇ ਕੇ ਅਸੀਂ ਪੁਆਇੰਟ ਆਊਟ ਕੀਤਾ ਕਿ ਜੀ ਆਹ ਸਾਡਾ ਬਾਇਸ ਦਾ ਐਲੀਗੇਸ਼ਨ ਹੈ ਕਿ ਉਹ ਪ੍ਰੈਸ ਕਾਨਫਰੰਸ ਦੇ ਵਿੱਚ ਵੀ ਉਹਨਾਂ ਨੇ ਸਾਰੀਆਂ ਡਿਟੇਲਸ ਦਿੱਤੀਆਂ, ਲੇਕਿਨ ਆਹ ਗੱਲ ਨਹੀਂ ਦੱਸੀ ਕਿ ਇਹਨਾਂ ਦੀ ਦੋਸਤੀ ਹੈ, ਔਰ ਬਿਨਾਂ ਕਿਤੇ ਰਿਕਾਰਡ ਤੇ ਲਿਆਂਦਿਆਂ ਇਹ ਚੀਜ਼ਾਂ ਕੀਤੀਆਂ। ਉਸ ਤੋਂ ਇਲਾਵਾ ਬਾਕੀ ਵੀ ਜਿਹੜੇ ਅਸੀਂ ਇਸ਼ੂਜ਼ ਰੇਜ਼ ਕੀਤੇ ਆ ਪਟੀਸ਼ਨ ਦੇ ਵਿੱਚ, ਉਹਨਾਂ ਸਾਰਿਆਂ ਤੇ ਹੁਣ ਨੋਟਿਸ ਹੋ ਗਿਆ। ਹੁਣ ਸਰਕਾਰ ਵੱਲੋਂ ਪੇਸ਼ ਹੋ ਕੇ ਲਿਮਿਟਿਡ ਪੁਆਇੰਟਸ ਤੇ ਆਰਗੂਮੈਂਟਸ ਹੋਇਆ ਸੀ ਹੋਏ ਸੀ। ਹੁਣ ਰਿਸਪੋਂਡੈਂਟ ਤਿੰਨ ਤੇ ਚਾਰ, ਮਤਲਬ ਗੜੀ ਸਾਹਿਬ ਬਾਈ ਨੇਮ ਔਰ ਹਰਭਜਨ ਜੀ ਨੂੰ ਨੋਟਿਸ ਹੋਇਆ, ਉਹਨਾਂ ਨੇ ਆਪ ਆਪ ਦਾ ਜਵਾਬ ਫਾਈਲ ਕਰਨਾ।
ਸਰਕਾਰ ਨੇ ਇਹ ਵੀ ਕਿਹਾ ਕੋਰਟ ਵਿੱਚ ਕਿ ਮੇਨਟੇਨੇਬਲ ਨਹੀਂ ਹੈ ਔਰ ਉਹਨਾਂ ਦੀ ਪਾਵਰਸ ਨੇ, ਔਰ ਇਹ ਜਿਹੜੀ ਦੋਸਤੀ ਵਾਲਾ ਪਾਰਟ ਹੈ ਕਿ ਇਹ ਇਨਵੈਸਟੀਗੇਸ਼ਨ ਦਾ ਵਿਸ਼ਾ ਹੈ।
ਬਿਲਕੁਲ ਜੀ, ਉਹਨਾਂ ਦਾ ਇਹ ਕਹਿਣਾ ਸੀ ਕਿ ਜੀ ਇਹ ਸਾਰਾ ਜਿਹੜਾ ਹੈ ਡਿਸਪਿਊਟਡ ਹੈ ਜੇ, ਕਿਉਂਕਿ ਕਲੈਰਿਟੀ ਹੈ, ਹੋ ਸਕਦਾ ਐਗਜ਼ੋਨਰੇਟ ਹੋ ਜਾਣ, ਹੋ ਸਕਦਾ ਆਫੈਂਸ ਸਾਬਿਤ ਹੋ ਜਾਏ। ਇਹ ਸਰਕਾਰ ਦਾ ਕਹਿਣਾ ਸੀ। ਸਾਡਾ ਕਹਿਣਾ ਇਹ ਸੀ ਜੀ ਅਸੀਂ ਤਾਂ ਮੈਰਿਟਸ ਟੱਚ ਹੀ ਨਹੀਂ ਕਰ ਰਹੇ। ਪਟੀਸ਼ਨ ਦੇ ਵਿੱਚ ਅਸੀਂ ਗਰਾਊਂਡਸ ਲਈਆਂ ਕਿ ਮੈਰਿਟ ਤੇ ਕੇਸ ਨਹੀਂ ਬਣਦਾ, ਲੇਕਿਨ ਅਸੀਂ ਕਿਹਾ ਜੀ at the outset Honourable Supreme Court ਨੇ ਲਾਅ ਸੈਟਲ ਕੀਤਾ ਹੋਇਆ ਹੈ ਕਿ ਕਦੇ ਵੀ ਇਹਨਾਂ ਕੇਸਿਸ ਦੇ ਵਿੱਚ ਇੱਕ ਬਾਇਸ ਐਲੇਜ ਕਰਨਾ ਜਾਇਜ਼ ਹੈ ਜੇ ਇੱਕ ਇਨਸਾਨ ਆਪਦੇ ਕਿਸੇ ਜਾਣਕਾਰ ਦਾ ਕੇਸ ਸੁਣ ਰਿਹਾ ਜਾਂ ਪਾਰਟੀ ਕਿਸੇ ਦੇ ਵਿੱਚ ਇੰਟਰਸਟਿਡ ਹੈ। ਸੋ ਉਸ ਗਰਾਊਂਡ ਦੇ ਉੱਤੇ ਆਬਵੀਅਸ ਜੀ ਗੱਲ ਸੀ, ਸਟੇਟ ਨੂੰ ਕੀ ਪਤਾ ਕਿ ਕਿੰਨਾ ਦੀ ਆਪਸ 'ਚ ਦੋਸਤੀ ਹੈ। ਸੋ ਉਸ ਪੁਆਇੰਟ ਦਾ ਉਹ ਜਵਾਬ ਨਹੀਂ ਦੇ ਸਕੇ। ਉਹ ਕਹਿ ਰਹੇ ਸੀ ਇਹ ਤਾਂ ਜੀ ਐਵੀਡੈਂਸ ਦੀ ਗੱਲ ਹੈ। ਹੁਣ ਜੇ ਐਵੀਡੈਂਸ ਦੀ ਗੱਲ ਹੈ ਤੇ ਉਹਨੂੰ ਕੌਣ ਐਵੀਡੈਂਸ ਸਾਹਮਣੇ ਲਿਆਊਗਾ, ਕਿਹੜੀ ਕਿਹਦੇ ਕੋਲ ਇਨਕੁਆਇਰੀ? ਜੇ ਚੇਅਰਮੈਨ ਸਾਹਿਬ ਨੂੰ ਪਤਾ ਸੀ, ਉਹਨਾਂ ਨੂੰ ਤਾਂ ਆਬਵੀਅਸਲੀ ਪਤਾ ਸੀ ਨਾ ਦੋਸਤੀ ਹੈ ਕਿ ਨਹੀਂ, ਸੋ ਉਹਨਾਂ ਨੇ ਗੱਲ ਕਦੇ ਰਿਕਾਰਡ ਤੇ ਨਹੀਂ ਲਿਆਂਦੀ। ਸੋ ਇਸ ਕਰਕੇ ਸਾਡੀ ਆ ਪਲੀ ਸੀ ਲਿਮਿਟਿਡ।
ਤੇ ਹੁਣ ਸਾਰੀ ਪ੍ਰੋਸੀਡਿੰਗ ਤੇ ਸਟੇ ਹੈ ਤੇ ਨੈਕਸਟ ਡੇਟ ਕਦੋਂ ਹੈ ਜੀ?
ਛੱਬੀ ਮਈ ਡੇਟ ਪਈ ਹੈ ਜੀ।
ਛੱਬੀ ਮਈ ਤੱਕ।
ਜੀ, ਸਾਰੀ ਪ੍ਰੋਸੀਡਿੰਗ ਸਟੇ ਹੈ।
ਛੱਬੀ ਮਈ ਤੱਕ ਮਤਲਬ ਸਾਰੀ ਪ੍ਰੋਸੀਡਿੰਗ ਤੇ।
ਸਰ, ਪਟੀਸ਼ਨ ਦੇ ਵਿੱਚ ਪੰਜ ਪਾਰਟੀਆਂ ਬਣਾਈਆਂ ਸੀ। ਸਟੇਟ ਆਫ ਪੰਜਾਬ, ਦੂਜੀ party C Punjab State S C Commission through its chairman official capacity ਦੇ ਵਿੱਚ, ਤੀਜਾ ਚੇਅਰਮੈਨ ਸਾਹਿਬ ਨੂੰ ਬਾਈ ਨੇਮ ਪਾਰਟੀ ਬਣਾਇਆ ਸੀ ਗੜੀ ਸਾਹਿਬ ਨੂੰ, ਚੌਥੇ ਹਰਭਜਨ ਜੀ ਨੂੰ ਬਣਾਇਆ ਸੀ, ਪੰਜਵੇਂ ਐਸਐਸਪੀ ਨੂੰ ਜਿਨ੍ਹਾਂ ਨੂੰ ਕਮਿਸ਼ਨ ਨੇ ਸੱਦਿਆ ਸੀ, ਐਸਐਸਪੀ ਰੂਰਲ ਅੰਮ੍ਰਿਤਸਰ।
ਇੱਥੇ ਇਸ਼ੂ ਸਾਡੇ ਇਹ ਸੀ ਕਿ ਕਮਿਸ਼ਨ ਦੇ ਚੇਅਰਮੈਨ ਨੇ ਆਪਦੀ ਦੋਸਤੀ ਲੁਕਾਉਂਦਿਆਂ ਹੋਇਆਂ, ਰਿਸਪੋਂਡੈਂਟ ਨੰਬਰ ਚਾਰ ਜਿਹੜੇ ਹਰਭਜਨ ਜੀ ਨੇ, ਉਹਨਾਂ ਨਾਲ ਦੋਸਤੀ ਲੁਕੋਈ ਔਰ ਸੂ ਮੋਟੋ ਨੋਟਿਸ ਕੱਢਿਆ, ਜਿਹੜੀ ਪ੍ਰੋਸੀਡਿੰਗ ਉਹ ਇਨੀਸ਼ੀਏਟ ਨਹੀਂ ਕਰ ਸਕਦੇ। ਇੱਕ ਕੁਆਸੀ ਜੁਡੀਸ਼ੀਅਲ ਅਥਾਰਟੀ ਦੇ ਵਿੱਚ ਬੰਦਾ ਜਦੋਂ ਐਕਟ ਕਰਦਾ ਹੈ, ਉਹ ਇੱਕ ਜੱਜ ਵਾਂਗੂ ਐਕਟ ਕਰਦਾ ਹੈ। ਤੇ ਜਦੋਂ ਜੱਜ ਵਾਂਗੂ ਐਕਟ ਕਰ ਰਹੇ ਹੁੰਦੇ ਆ ਤੇ ਆਪਦੇ ਕਿਸੇ ਵੀ ਦੋਸਤ ਜਾਂ ਜਾਣਕਾਰ ਦਾ ਕੇਸ ਉਹ ਸੁਣ ਨਹੀਂ ਸਕਦੇ। ਸੋ ਇਸ ਕੇਸ ਦੇ ਵਿੱਚ ਸਾਡਾ ਗ੍ਰੀਵੈਂਸ ਇਹ ਸੀ ਕਿ ਉਹਨਾਂ ਨੇ ਆਪਦੇ ਬਹੁਤ ਕਰੀਬੀ ਦੋਸਤ ਦਾ, ਔਰ ਅਸੀਂ ਉਹ ਪ੍ਰੂਫ ਵੀ ਨਾਲ ਲਾਇਆ ਹੈ ਕਿ ਇਹਨਾਂ ਦੀ ਦੋਸਤੀ ਦਾ ਸਾਨੂੰ ਆਹ ਪ੍ਰੂਫ ਮਿਲਿਆ ਹੈ, ਔਰ ਉਹ ਗੜ੍ਹੀ ਸਾਹਿਬ ਦੇ ਫੇਸਬੁੱਕ ਪੇਜ ਤੇ ਹੀ ਸੀ ਪੁਰਾਣਾ, ਉੱਥੋਂ ਹੀ ਲੈ ਕੇ ਅਸੀਂ ਔਰ ਹੋਰ ਥਾਵਾਂ ਤੋਂ ਅਸੀਂ ਕੱਢਿਆ, ਸੋਸ਼ਲ ਮੀਡੀਆ ਤੇ ਵੀ ਕੱਢਿਆ ਤੇ ਉਹ ਫੇਸਬੁੱਕ ਵਾਲਾ ਵੀ ਦੂਜਾ ਪ੍ਰੂਫ ਦੇ ਕੇ ਅਸੀਂ ਪੁਆਇੰਟ ਆਊਟ ਕੀਤਾ ਕਿ ਜੀ ਆਹ ਸਾਡਾ ਬਾਇਸ ਦਾ ਐਲੀਗੇਸ਼ਨ ਹੈ ਕਿ ਉਹ ਪ੍ਰੈਸ ਕਾਨਫਰੰਸ ਦੇ ਵਿੱਚ ਵੀ ਉਹਨਾਂ ਨੇ ਸਾਰੀਆਂ ਡਿਟੇਲਸ ਦਿੱਤੀਆਂ, ਲੇਕਿਨ ਆਹ ਗੱਲ ਨਹੀਂ ਦੱਸੀ ਕਿ ਇਹਨਾਂ ਦੀ ਦੋਸਤੀ ਹੈ, ਔਰ ਉਹ ਬਿਨਾਂ ਕਿਤੇ ਰਿਕਾਰਡ ਤੇ ਲਿਆਂਦਿਆਂ ਇਹ ਚੀਜ਼ਾਂ ਕੀਤੀਆਂ। ਉਸ ਤੋਂ ਇਲਾਵਾ ਬਾਕੀ ਵੀ ਜਿਹੜੇ ਅਸੀਂ ਇਸ਼ੂਜ਼ ਰੇਜ਼ ਕੀਤੇ ਆ ਪਟੀਸ਼ਨ ਦੇ ਵਿੱਚ, ਉਹਨਾਂ ਸਾਰਿਆਂ ਤੇ ਹੁਣ ਨੋਟਿਸ ਹੋ ਗਿਆ। ਹੁਣ ਸਰਕਾਰ ਵੱਲੋਂ ਪੇਸ਼ ਹੋ ਕੇ ਲਿਮਿਟਿਡ ਪੁਆਇੰਟਸ ਤੇ ਆਰਗੂਮੈਂਟਸ ਹੋਇਆ ਸੀ ਹੋਏ ਸੀ। ਹੁਣ ਰਿਸਪੋਂਡੈਂਟ ਤਿੰਨ ਤੇ ਚਾਰ, ਮਤਲਬ ਗੜ੍ਹੀ ਸਾਹਿਬ ਬਾਈ ਨੇਮ ਔਰ ਹਰਭਜਨ ਜੀ ਨੂੰ ਨੋਟਿਸ ਹੋਇਆ, ਉਹਨਾਂ ਨੇ ਆਪ ਆਪ ਦਾ ਜਵਾਬ ਫਾਈਲ ਕਰਨਾ।
ਸਰਕਾਰ ਨੇ ਇਹ ਵੀ ਕਿਹਾ ਕੋਰਟ ਵਿੱਚ ਕਿ ਮੇਨਟੇਨੇਬਲ ਨਹੀਂ ਹੈ ਔਰ ਉਹਨਾਂ ਦੀ ਪਾਵਰਸ ਨੇ, ਔਰ ਇਹ ਜਿਹੜੀ ਦੋਸਤੀ ਵਾਲਾ ਪਾਰਟ ਹੈ ਕਿ ਇਹ ਇਨਵੈਸਟੀਗੇਸ਼ਨ ਦਾ ਵਿਸ਼ਾ ਹੈ।
ਬਿਲਕੁਲ ਜੀ, ਉਹਨਾਂ ਦਾ ਇਹ ਕਹਿਣਾ ਸੀ ਕਿ ਜੀ ਇਹ ਸਾਰਾ ਜਿਹੜਾ ਹੈ ਡਿਸਪਿਊਟਡ ਹੈ ਜੇ, ਕਿਉਂਕਿ ਕਲੈਰਿਟੀ ਹੈ, ਹੋ ਸਕਦਾ ਐਗਜ਼ੋਨਰੇਟ ਹੋ ਜਾਣ, ਹੋ ਸਕਦਾ ਆਫੈਂਸ ਸਾਬਿਤ ਹੋ ਜਾਏ। ਇਹ ਸਰਕਾਰ ਦਾ ਕਹਿਣਾ ਸੀ। ਸਾਡਾ ਕਹਿਣਾ ਇਹ ਸੀ ਜੀ ਅਸੀਂ ਤਾਂ ਮੈਰਿਟਸ ਟੱਚ ਹੀ ਨਹੀਂ ਕਰ ਰਹੇ। ਪਟੀਸ਼ਨ ਦੇ ਵਿੱਚ ਅਸੀਂ ਗਰਾਊਂਡਸ ਲਈਆਂ ਕਿ ਮੈਰਿਟ ਤੇ ਕੇਸ ਨਹੀਂ ਬਣਦਾ, ਲੇਕਿਨ ਅਸੀਂ ਕਿਹਾ ਜੀ at the outset Honourable Supreme Court ਨੇ ਲਾਅ ਸੈਟਲ ਕੀਤਾ ਹੋਇਆ ਹੈ ਕਿ ਕਦੇ ਵੀ ਇਹਨਾਂ ਕੇਸਿਸ ਦੇ ਵਿੱਚ ਇੱਕ ਬਾਇਸ ਐਲੇਜ ਕਰਨਾ ਜਾਇਜ਼ ਹੈ ਜੇ ਇੱਕ ਇਨਸਾਨ ਆਪਦੇ ਕਿਸੇ ਜਾਣਕਾਰ ਦਾ ਕੇਸ ਸੁਣ ਰਿਹਾ ਜਾਂ ਪਾਰਟੀ ਕਿਸੇ ਦੇ ਵਿੱਚ ਇੰਟਰਸਟਿਡ ਹੈ। ਸੋ ਉਸ ਗਰਾਊਂਡ ਦੇ ਉੱਤੇ ਆਬਵੀਅਸਲੀ ਗੱਲ ਸੀ, ਸਟੇਟ ਨੂੰ ਕੀ ਪਤਾ ਕਿ ਕਿੰਨਾ ਦੀ ਆਪਸ 'ਚ ਦੋਸਤੀ ਹੈ। ਸੋ ਉਸ ਪੁਆਇੰਟ ਦਾ ਜਵਾਬ ਨਹੀਂ ਦੇ ਸਕੇ। ਉਹ ਕਹਿ ਰਹੇ ਸੀ ਇਹ ਤਾਂ ਜੀ ਐਵੀਡੈਂਸ ਦੀ ਗੱਲ ਹੈ। ਹੁਣ ਜੇ ਐਵੀਡੈਂਸ ਦੀ ਗੱਲ ਹੈ ਤੇ ਉਹਨੂੰ ਕੌਣ ਐਵੀਡੈਂਸ ਸਾਹਮਣੇ ਲਿਆਊਗਾ? ਕਿਹੜੀ ਕਿਹਦੇ ਕੋਲ ਇਨਕੁਆਇਰੀ? ਜੇ ਚੇਅਰਮੈਨ ਸਾਹਿਬ ਨੂੰ ਪਤਾ ਸੀ, ਉਹਨਾਂ ਨੂੰ ਤਾਂ ਆਬਵੀਅਸਲੀ ਪਤਾ ਸੀ ਨਾ ਦੋਸਤੀ ਹੈ ਕਿ ਨਹੀਂ, ਸੋ ਉਹਨਾਂ ਨੇ ਗੱਲ ਕਦੇ ਰਿਕਾਰਡ ਤੇ ਨਹੀਂ ਲਿਆਂਦੀ। ਸੋ ਇਸ ਕਰਕੇ ਸਾਡੀ ਆ ਪਲੀ ਸੀ ਲਿਮਿਟਿਡ।
ਤੇ ਹੁਣ ਸਾਰੀ ਪ੍ਰੋਸੀਡਿੰਗ ਤੇ ਸਟੇ ਹੈ ਤੇ ਨੈਕਸਟ ਡੇਟ ਕਦੋਂ ਹੈ ਜੀ?
ਛੱਬੀ ਮਈ ਡੇਟ ਪਈ ਹੈ ਜੀ।
ਛੱਬੀ ਮਈ ਤੱਕ।
ਜੀ, ਸਾਰੀ ਪ੍ਰੋਸੀਡਿੰਗ ਸਟੇ ਹੈ।
ਛੱਬੀ ਮਈ ਤੱਕ ਮਤਲਬ ਸਾਰੇ ਪ੍ਰੋਸੀਡਿੰਗ ਤੇ।